ਕੁੱਟੇ ਕਦੀ ਕਦੀ।
ਗੱਲ ਨਹੀਂ ਕਿਸੇ ਨੇ ਵੇਖੀ, ਮਜ਼ਾ ਲਈਏ ਗਗਨ ਦਾ, ਗਗਨ ਦਾ ਮਜ਼ਾ ਲਈਏ ਗਗਨ ਦਾ।
ਅੱਜ ਹਾਏ, ਮਾਂ ਆਪਣੀ ਦਾ ਨਾਂ ਕੋਈ ਨੀ ਦੱਸਦੀ ਆ।
ਹਾਏ ਹਾਏ ਹੋਏ ਹੋਏ ਹਾਏ।
ਮੈਂ ਪਾਪਾ ਨੂੰ ਦੱਸਦੀ ਆ,
ਤੁਹਾਡਾ ਵੀ ਹੋਊ, ਤੁਹਾਡਾ ਵੀ ਹੋਊਗਾ।
ਹਾਂਜੀ, ਮੈਂ ਵੀ ਪਾਪਾ ਨੂੰ ਦੱਸਦੀ ਆ ਹੁਣ।
ਅੰਮਾ, ਮੈਨੂੰ ਵੀ ਬਣਾ ਕੇ ਦਿਓ।
ਦੀਦੀ, ਤੁਸੀਂ ਤਾਂ ਪੰਗਾ ਹੀ ਪਾਤਾ।
ਆ ਕੀ ਚੀਜ਼ ਜਿਹੜੀ ਲਿਆਂਦੀ ਤੁਸੀਂ?
ਇਹ ਤਾਂ ਨਿੰਬੂਜ਼ ਹੈ।
Hello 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 hello
ਨੀਤ,
Hello hello hello.
hello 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 hello.
ਨੀਤ, ਇੱਕ ਗਲਾਸ ਹੋਰ ਲਿਆ, ਐਂ ਕਰੋ, ਆਪਾਂ ਸ਼ੇਅਰ ਕਰਕੇ ਪੀ ਲਾਂਗੇ।
ਹਾਏ ਹਾਏ ਓਏ ਹੋਏ।
ਓਏ ਚੁੱਪ ਕਰੋ।
ਫਤਿਹ, ਤੂੰ ਤਾਂ ਨਜਾਇਜ਼ ਰੌਲਾ ਪਾ ਰਿਹਾ ਪੁੱਤ।
ਬਦੂ
ਮੈਨੂੰ ਐ ਦੱਸਿਓ, ਕਿੰਨਾ ਕਿੰਨਾ ਦੇ ਘਰੇ ਮਾਈਕ੍ਰੋਵੇਵ ਹੈ ਜਿਹੜਾ ਸਿਰਫ ਸਮਾਨ ਰੱਖਣ ਦੇ ਕੰਮ ਆਉਂਦਾ, ਕਦੀ ਉਹਦੇ 'ਚ ਕੋਈ ਚੀਜ਼ ਨਹੀਂ ਬਣੀ ਹੈਗੀ?
ਅਗਲੀ ਵਾਰੀ ਪਿੱਛੋਂ ਜੀ ਟੁੱਟੇ ਹੋਇਆ।
ਮਾਈਕ੍ਰੋਵੇਵ ਮੈਂ ਚੱਕ ਕੇ ਲੈ ਜਾਣਾ ਸੰਗਰੂਰ, ਪ੍ਰੀਤਾ ਚਲਾਉਂਦੇ ਹੁੰਦੇ
ਮੋਸਟ ਬਹੁਤ ਸਾਰੀਆਂ ਫੈਮਲੀਆਂ 'ਚ ਮੈਂ ਦੇਖਿਆ ਇਦਾਂ ਹੀ।
ਤੁਸੀਂ ਕਿਹੜਾ ਬਣਾਉਣੀ ਆ?
ਬਣਾ ਲੂੰਗੀ ਮੈਂ ਵੀ। ਹਾਏ ਹਾਏ ਵੇ, ਤੁਸੀਂ ਤਾਂ ਕਿੱਥੋਂ ਫ੍ਰੀ ਦਾ ਸਮਾਨ ਇਕੱਠਾ ਕੀਤਾ ਵੇ ਇੰਨਾ।
ਹਾਂ ਹਾਂ। ਲੈ।
ਲੈ ਜਾਓ, ਇਹ ਫ੍ਰੀ ਦਾ ਨਹੀਂ ਹੈਗਾ ਇਹ। ਇਹ ਪਹਿਲਾਂ 6-700 ਰੁਪਇਆ ਲਾਈਦਾ, ਫੇਰ ਦਿੰਦੇ ਨੇ।
ਹਾਂ।
ਆ ਸੌਸਾਂ ਤੇ ਯਾਰ ਥੱਲੇ ਰੱਖੋ ਸੌਸਾਂ।
ਸੌਸਾ। ਨਹੀਂ ਨਹੀਂ, ਕੋਈ ਨਾ।
ਨਹੀਂ ਤਾਂ ਇਸ ਕਿਉਂ ਫਤਿਹ
ਯਾਰ ਤੁਹਾਡੀਆਂ ਸੌਸ ਜੰਮੀਆਂ ਕਿਉਂ ਨਹੀਂ? ਮੇਰੀਆਂ ਤਾਂ ਸਾਰੀਆਂ ਜੰਮ ਗਈਆਂ ਹਨ।
ਕਿਉਂ, ਸਾਡੀਆਂ ਤੇ ਨਹੀਂ ਜੰਮਦੀਆਂ। ਲੈ ਫਤਿਹ, ਫੜਾ।
ਤੁਹਾਡੀ ਤੁਹਾਡੀ ਫਰਿੱਜ ਖਰਾਬ ਹੈ।
ਤੁਹਾਡੇ ਲਈ ਸੌਸਾਂ ਘਟੀਆਂ ਹੋਣੀਆਂ।
ਆਹੋ, ਸ਼ਾਬਾਸ਼।
ਅਸੀਂ ਫਿਰ ਲਿਆਉਂਦੇ ਆ ਪੀਜ਼ਾ ਵਾਲੀਆਂ, ਹਨਾ ਪ੍ਰਨੀਤ?
ਹਾਂ, ਸਹੀ।
ਉਹ ਜ਼ਿਆਦਾ ਵਧੀਆ ਹੁੰਦੀ।
ਤੇ ਲਿਆਓ ਅੰਦਰ ਬਣਾ ਕੇ ਲਿਆਓ,
ਅੰਮਾ, ਮੈਂ ਪਾਉਂਗਾ ਉੱਤੋਂ,
ਜਾ ਲੈ ਆ ਅੰਦਰ ਉਹਨਾਂ ਦਾ ਕੈਮਰਾ। ਉਹ ਕਹਿੰਦੇ ਸਾਡੇ ਲਈ ਅੰਦਰ ਬਣਾ ਕੇ ਲਿਆਓ।
ਬਣਾ ਕੇ ਲਿਆਓ।
ਮੈਂ ਪਾਉਂਗਾ।
ਹਾਏ ਹਾਏ, ਫਤਿਹ ਵਰਗੇ ਜਿਹੜੇ ਬੱਚੇ ਨੇ ਨਾ, ਉਹ ਪੰਗੇ ਲੈਣੋਂ ਨਹੀਂ ਟਲਦੇ ਹੈਗੇ ਉਹ।
ਸਟੈਚੂ ਹੋ ਗਿਆ, ਸਟੈਚੂ, ਸਟੈਚੂ ਹੋ ਗਿਆ।
ਹੂੰ। ਜੰਮੂ, ਇਸ ਵਾਰ ਤੇ ਨਹੀਂ ਮੇਰੇ ਤੋਂ ਕੋਈ ਕੰਮ ਕਰਾਇਆ?
ਨਹੀਂ ਨਹੀਂ, ਵੈਸੇ ਵੀ ਨਹੀਂ ਕਰਵਾਉਂਦੇ।
ਹਾਂ, ਮੇਰੇ ਤੇ ਔਖਾ ਜਿਹਾ ਹੁੰਦਾ ਤੁਹਾਨੂੰ।
ਕਿੱਥੇ ਪਾਵਾਂ ਉਹਦੇ ਚ?
ਫਤਿਹ, ਮੇਰੇ ਹੱਥ 'ਚ ਪਾਈ ਥੋੜਾ ਜਿਹਾ।
ਆ ਦੇਖੋ, ਇਹਨਾਂ ਕੋਲ ਨਾ ਸਬਰ ਨਹੀਂ ਹੋ ਰਿਹਾ ਤੇ ਮੈਂ ਤਾਂ ਸੋਚ ਰਹੀ ਕਿ ਉਹ ਜਿਹੜੀ ਬੋਟਲ ਬਾਹਰ ਪਈ, ਮੈਂ ਉਹਦੇ 'ਚ ਹੀ
ਤੇਰੇ ਹੱਥ
ਪਾ ਦੇ, ਪਾ ਦੇ, ਹੋਰ ਪਾ ਦੇ।
ਸਾਰਦਾ, ਹੁਣ ਮੈਂ ਨਵੀਂ ਬੋਤਲ ਨਹੀਂ ਖੋਲਣੀ ਹੈਗੀ।
ਬਸ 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 ਬਸ, ਉਹ ਬਸ।
ਫਤਿਹ, ਬਸ ਬੇਟੇ, ਉਹ 'ਚ ਵੀ ਪਾਣਾ ਹੈ।
ਅੱਧ ਪਾ ਦਾ।
ਐਦਾਂ ਨਜਾਇਜ਼ ਚੀਜ਼ ਨਹੀਂ ਖਤਮ ਕਰਦੇ ਹੁੰਦੇ ਬਿਨਾਂ ਮਤਲਬ ਤੋਂ। ਪਰੇ ਹੋ, ਆਓ ਇੱਧਰ। ਚਲੋ।
ਚਾਰ।
ਚਲੋ, ਐ ਕਰੋ, ਦਮੂ ਜਾ ਉਹਨਾਂ ਨੂੰ,
ਦੀਦੀ, ਸੀਨ ਲੈਣਾ ਇਹਦੇ ਵਿੱਚੋਂ ਏਦਾਂ ਕਰਕੇ ਉੱਤੇ।
ਦਮਨ, ਨੀਤ ਵੀਰੇ ਹੋਰਾਂ ਨੂੰ ਬੁਲਾ ਕੇ ਲਿਆ ਜਾ ਸਾਰਿਆਂ ਨੂੰ, ਕਿ ਆ ਜਾਓ, ਕਿ ਭਾਂਡੇ ਭੁੰਡੇ ਲੈ ਕੇ ਚੱਲੀਏ ਅੰਦਰ ਰੋਟੀ ਵਾਸਤੇ। ਜਾਓ, ਗੋ ਵਿਦ ਕੈਮਰਾ।
ਅੰਮਾ, ਆਪਣੇ ਸੋਡਾ ਖਰਾਬ ਹੀ ਹੋ ਰਿਹਾ। ਪੈਸੇ ਤਾਂ ਬਚਣਗੇ, ਪਰ ਸੋਡਾ ਖਰਾਬ ਹੋ ਰਿਹਾ ਹਨਾ, ਹਨਾ ਅੰਮਾ?
ਹੁਣ ਅੱਛਾ ਤਾਂ ਕੁਛ ਨਹੀਂ ਬੋਲਣਾ ਦਮੂ, ਇਹਦੇ ਪਿੱਛੇ ਆਪਾਂ ਵਾਇਸ ਓਵਰ ਕਰਾਂਗੇ।
ਪਰਨੀਤ, ਪਰਨੀਤ ਆਇਆ, ਭਾਂਡੇ ਲੈ ਕੇ ਆਈਏ।
ਮੈਂ ਇੰਨੀ ਸੋਹਣੀ ਗੱਲ ਕਰਦਾ ਸੀ ਨਾ, ਪੈਸੇ ਵੀ ਬਚ ਜਾਣਗੇ, ਕਿੰਨੀ ਥੋੜੇ ਜਿਹੇ ਬਚ ਜਾਣਗੇ।
ਹੂੰ। ਪੈਸੇ ਵੀ ਪੈਸੇ ਵੀ ਬਚ ਜਾਣਗੇ।
ਚੱਕ ਪਲੇਟਾਂ ਚੱਕ। ਪਲੇਟਾਂ ਚੱਕ।
ਚਲੋ, ਹੋ ਗਿਆ।
ਚੱਕ ਪਲੇਟਾਂ।
ਉਹ ਰੁਕ ਜਾ।
ਨੀਤ, ਇੱਕ ਮੰਮਾ ਨੂੰ ਦੇ ਕੇ ਆਓ ਯਾਰ, ਹੱਦ ਹੋ ਗਈ।
ਉਹ ਦੇਖੋ, ਦੇ ਤਾਂ ਗਿਆ।
ਉਹ ਪੀਣ ਲੱਗ ਗਿਆ। ਫਤਿਹ, ਮੰਮਾ ਦੇ ਕੇ ਆ ਪੁੱਤ, ਤੂੰ ਆ ਲੈ ਲੈ।
ਹੂੰ।
ਇੱਧਰ ਨਹੀਂ ਤਾਂ ਅੱਧਾ ਦੇ, ਮਿਕਸ ਤੇ ਕੀਤਾ ਨਹੀਂ, ਤੁਸੀਂ ਚੱਕ ਕੇ ਲੈ ਗਏ ਹੋ।
ਯਾਰ
ਉਹ ਜੰਮ ਗਈ।
ਲੈ ਫਤਿਹ, ਮੰਮਾ ਨੂੰ ਫੜਾ ਕੇ ਆਓ ਪਹਿਲਾਂ। ਲੈ ਦਮਨ, ਤੂੰ ਫੜਾਇਆ, ਨਾਲੇ ਪੁੱਛ ਕੇ ਆਈ ਕਿੱਦਾਂ ਦਾ ਲੱਗਿਆ।
ਪਹਿਲਾਂ ਮਿਕਸ ਕਰੋ।
ਲਿਆ, ਮਿਕਸ ਕਰਾਂ।
ਮੈਨੂੰ ਪਿਆਈ ਯਾਰ, ਪਿਆਈ।
ਪਿਆ ਦੇ
ਬਸ।
ਥੋੜਾ ਜਿਹਾ ਪੀ ਲੈ, ਮੈਂ ਦੋ ਘੁੱਟਾਂ।
ਨਹੀਂ,
ਪਿਆ ਦੇ।
ਅੱਛਾ, ਮੈਨੂੰ ਐਂ ਡੁੱਲ ਨਾ ਜਾਵੇ।
ਵਧੀਆ।
ਆਹਾ, ਮੰਮਾ ਨੂੰ ਦੇ ਕੇ ਆਨੇ ਆ ਵਾਲਾ।
ਹਾਂ, ਬਹੁਤ ਬਹੁਤ ਟੇਸਟੀ ਹੋਣਾ ਨਾ।
ਖੋਲਿੰਗ ਗੇਟ।
अम्मा, आ चुका हमारा नींबू पानी।
ਲਓ ਜੀ।
ये लीजिए।
सस्ता।
ਦੱਸੋ कैसा है?
ਬਰਫ਼ ਜ਼ਿਆਦਾ ਤਾਂ ਨਹੀਂ ਪਾਈ?
ਨਹੀਂ, ਠੀਕ ਪਈ ਹੈ।
ਦੱਸੋ।
ਅਵਤਾਰ, ਉਹ ਪੈਕੇਟ ਨੇ ਨਿੰਬੂ ਵਾਲੇ, ਉਹ ਪਾਉਂਦੇ ਨੇ ਐ ਸੋਡੇ ਦੇ ਵਿੱਚ, ਕੱਲਾ ਸੋਡਾ ਥੋੜੀ ਹੈ।
ਅੱਛਾ।
ਉਹ ਪਾ ਕੇ ਵਧੀਆ ਬਣੇ ਨੇ, ਬਹੁਤ ਟੇਸਟੀ।
ਬਹੁਤ ਟੇਸਟੀ ਬਣਿਆ ਕਹਿੰਦੇ।
ਰਹਿਣ ਦੇ।
ਪਰਨੀਤ ਵਾਪਸ ਆ, ਵਾਪਸ ਆ। ਦਮਨ ਸਾਰੇ ਸਪੂਨ ਚੱਕ ਲੈ, ਕਿਉਂਕਿ ਸੇਵੀਆਂ ਵੀ ਬਣੀਆਂ ਨੇ, ਫਿਰ ਤੁਸੀਂ ਬਾਰ-ਬਾਰ ਪੁੱਛ ਕੇ ਆਓਗੇ। ਹਾਂਜੀ ਫਤਿਹ, ਫਤਿਹ ਸਾਰਾ ਸੋਡਾ ਮੇਰਾ ਪੀ ਗਿਆ, ਆਹ ਦੇਖ ਲਓ, ਇੰਨਾ ਕੁ ਪਿਆਰ ਕਰਦਾ ਮੰਮਾ ਨੂੰ। ਤੁਸੀਂ ਵੀ ਹੈਲਪ ਕਰਵਾਉਣੀ ਹੈ? ਤੁਸੀਂ ਕੰਮ ਲੈਣਾ ਵਾ ਤਾਂ 4 ਮਿੰਟਾਂ ਦੀ ਵੀਡੀਓ ਬਣੀ ਸਾਰੀ। ਭਾਜੀ ਆਹ ਦੇਖੀ, ਭਾਜੀ ਨੇ ਵੀਡੀਓ ਦੇ ਵੇਖ ਕੇ ਥ੍ਰੈਡ ਹੀ ਛੱਡਤਾ ਭਾਜੀ ਨੇ। ਭਾਜੀ ਦੀ ਗਲਾਸ ਲਾਣੀ ਅੱਜ ਭਾਜੀ ਨੇ। ਫਤਿਹ ਥ੍ਰੈਡ ਦਿਖਾਈਆਂ ਆ।
ਲੋਕੀ ਤੇ ਆਈਬ੍ਰੋ ਦੀ ਸ਼ੇਪ ਬਣਾਉਂਦੇ ਥ੍ਰੈਡ ਦਾ, ਭਾਈ ਦੰਦ ਦੀ ਸ਼ੇਪ ਬਣਾਉਣ ਲੱਗਿਆ।
ਨਹੀਂ ਕਹਿੰਦਾ, ਤੇਰੇ ਭਾਜੀ ਨੂੰ ਪੁੱਛਿਆ ਦੰਦ 'ਚ ਕੀ ਫਸ ਗਿਆ, ਕਹਿੰਦਾ ਕੁਛ ਵੀ ਫਸ ਜਾਂਦਾ।
ਆ ਦੇ, ਆ ਦੇ, ਲੈ ਆ ਦੇ ਵਿੱਚ ਟਰਾਇੰਗਲ ਲੱਗੀ।
ਕੁਛ ਵੀ ਫਸ ਜਾਂਦਾ ਭਾਜੀ, ਉੱਡ ਕੇ ਫਸ ਜਾਂਦਾ ਕੁਛ ਵੀ।
ਦੇਖੋ।
ਸ਼ਾਬਾਸ਼। ਹੁਣ ਭਾਜੀ ਨੂੰ ਐ ਹੋ ਗਿਆ ਕੈਮਰਾ ਲੱਗ ਗਿਆ, ਹੁਣ ਨਹੀਂ ਮੈਂ ਬੋਲਣਾ ਹੈਗਾ।
ਕਹਿੰਦਾ ਬੇਸਮੈਂਟ 'ਚ ਸਾਰੀਆਂ ਸਹੂਲਤਾਂ ਨੇ ਬੇਸਮੈਂਟ 'ਚ।
ਉਹ ਵਿੱਚੇ ਹੀ ਇੱਥੇ ਨਾਈ, ਵਿੱਚੇ ਹੀ ਕਢਾਈ ਵਾਲੇ, ਵਿੱਚੇ ਕਢਾਈ ਵਾਲੇ।
ਲਓ ਜੀ, ਲਾਈਟ ਬੰਦ ਹੋ ਗਈ, ਸਾਰੀ ਜਨਤਾ ਕੋਠੇ ਤੇ ਜਾਣ ਨੂੰ ਤਿਆਰ ਹੋ ਗਈ। ਚਲੋ ਚਲੋ, ਲੈ ਉਹਨਾਂ ਨੇ ਅੰਦਰ ਵਾਲਿਆਂ ਨੇ ਨਹੀਂ ਆਉਣਾ, ਬੇਸਮੈਂਟ ਵਾਲਿਆਂ ਨੇ। ਚਲੋ ਵੀ, ਚਲੋ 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 ਚਲੋ।
ਐਡਾ ਕੀ ਹੋ ਗਿਆ? ਐਡਾ ਕਿਹੜਾ ਹੈਲੀਕਾਪਟਰ ਆ ਗਿਆ?
ਫਤਿਹ, ਫਤਿਹ, ਅਮਨ ਮੰਮਾ ਨੂੰ ਤਾਂ ਬੁਲਾ ਲਓ।
ਜਾ ਜਾ ਜਾ, 10 ਵਜੇ ਪੈ ਜਾਇਓ ਤੁਸੀਂ,
ਘੜੀ ਆ ਜਾਓ।
ਤੇ ਫਿਰ ਕੀ ਹੋ ਗਿਆ, 5 ਮਿੰਟ ਲੱਗਣੇ ਨੇ, ਸੈਰ ਕਰਕੇ ਆ ਜਾਣੇ ਆ।
ਜਾਇਓ ਤੁਸੀਂ
ਆ ਜਾਓ 2 ਮਿੰਟ ਇੱਥੇ ਤੇ ਖੜੇ।
ਜਾ ਜਾ, ਕੋਈ ਗੱਲ ਨਹੀਂ, ਜਾ ਜਾ।
ਲੈਟ ਨਹੀਂ ਆਉਂਦੀ, ਲੜਾਈ ਹੋ ਜਾਣੀ ਮੇਰੀ। ਫਤਿਹ,
ਚੱਲ ਚੱਪਲਾਂ ਦੇ, ਚੱਪਲਾਂ ਦੇ,
ਆਹ ਦੇਖਿਆ, ਜਿਹੜੇ ਕਹਿੰਦੇ ਨੇ ਨਾ ਭਾਜੀ ਹੁਣੀ ਬਹੁਤ ਭੋਲੇ ਐ ਢੀਠ ਹੁੰਦੇ ਜੇ, ਦੇਖ ਲਓ ਮੰਨਦੇ ਨਹੀਂ ਪਏ ਭਾਜੀ ਗੱਲ। ਦੀਦੀ ਨੇ ਏਡੇ ਪਿਆਰ ਨਾਲ ਕਹਿਤਾ।
ਚੱਪਲ ਲੈ ਲੈ, ਲੈ।
ਅੰਦਰ ਹੈ।
ਕੋਈ ਹੋਰ ਜਨਾਨੀ ਹੁੰਦੀ ਉਹਨੂੰ ਗਲ ਪੈ ਜਾਂਦੀ ਤੁਹਾਡੇ।
ਆ ਪਈਆਂ ਦੋ ਚੱਪਲਾਂ ਦੀ।
ਉਹ ਤੁਸੀਂ ਆਉਣਾ ਨਹੀਂ ਹੈਗਾ।
ਅੰਮਾ, ਅੰਮਾ, ਜਦੋਂ ਬੰਦੇ ਦਾ ਹੋਮਵਰਕ ਹੋ ਜਾਂਦਾ ਨਾ, ਜਦੋਂ ਬੰਦੇ ਦਾ ਜੋ ਸਾਰਾ ਹੋਮਵਰਕ ਜਦੋਂ ਇੱਕ ਪੇਜ ਵੱਜਦਾ ਨਾ ਬੰਦੇ ਦਾ, ਉਹ ਜਦੋਂ ਖਤਮ ਹੋ ਜਾਂਦਾ ਇੱਕ ਪੇਜ ਹਨਾ, ਜੋ ਕੁਝ ਕਰਨਾ ਨਹੀਂ ਹੁੰਦਾ, ਉਹ ਮੌਂਕੀ ਕੇਲਾ ਖਾਣ ਲੱਗ ਗਿਆ।
ਆਹ ਬੰਦੇ ਅੰਦਰ ਪਾਗਲ ਹੋਏ ਬੋਲ ਜਿਹਨਾਂ ਨੇ ਨਹੀਂ ਆਉਣਾ। ਹੈ ਪਤਾ। ਹੂੰ ਹੂੰ ਸਾਰੇ ਜਣੇ ਇੱਧਰ ਆਓ। ਅਮਨ ਭਾਜੀ ਦਾ ਹੱਥ ਵੇਖੋ, ਅਮਨ ਭਾਜੀ ਦਾ ਹੱਥ ਦੇਖ, ਭਾਜੀ ਦਾ ਹੱਥ ਦੇਖ ਛੇਤੀ।
ਤੈਨੂੰ ਮੈਂ ਕਿਹਾ ਸੀ ਮਾਰ ਬਾਹਰ ਇੰਨੀਆਂ ਥੋੜੀ।
ਸੋਨੂੰ 3 ਕਿੱਲੇ ਫੜ ਰੱਖੇ, 3 ਕਿੱਲੇ
ਮਰ ਗਈ। ਇਹ ਕਹਿੰਦੇ ਇਹ ਬੰਦੇ ਕਹਿੰਦਾ ਟੱਟੀ ਨਹੀਂ ਆਉਂਦੀ ਅੱਜ ਨਾਲ।
ਤੇਰਾ।
ਉਹਨਾਂ ਨੂੰ
ਹੈ।
ਚਾਬੀ ਤਾਂ ਲੈ ਆਵੇ।
ਹਾਏ ਰੱਬਾ, ਭਾਜੀ ਆਪਣੇ ਘਰ ਏ, ਆਪਣਾ ਹੀ ਢਿੱਡ ਏ।
ਇਹ ਕੇਲੀਆਂ ਨੇ, ਕੇਲੀਆਂ।
ਨਹੀਂ ਤੇ ਕੇਲੀਆਂ ਤਾਂ ਇੰਨੀਆਂ ਪੜੀਆਂ ਆ।
ਮੰਮਾ ਸੰਗਰੂਰ ਵੀ ਖਾਂਦਾ।
ਦੇਖਦੇ ਘਬਰਾਈ ਜਾਂਦੀਆਂ ਨੇ, ਦੇਖੋ ਇਹ।
ਸਾਨੂੰ ਕੋਈ ਲੋੜ ਘਬਰਾਉਣ ਦੀ, ਇਹ ਤਾਂ ਸੇਵਾ ਦਿੰਦੇ
ਅਸੀਂ ਕਾਹਤੋਂ ਘਬਰਾਉਣਾ, ਇਹ ਤਾਂ ਤੁਹਾਡੀ ਸਿਹਤ ਕਰਕੇ ਘਬਰਾਨੇ ਆ। ਕੇਲੇ ਤਾਂ ਕੀ ਆ, ਇੱਕ ਦਰਜਨ ਹੋਰ ਲਿਆ ਕੇ ਰੱਖ ਦਿੰਨੇ ਆ।
ਬੋਲੋ ਯਾਰ।
ਲਿਆ ਰਹੀ ਚੱਲ।
ਸੁੰਡੀਆਂ ਖਾ ਰਹੇ ਨੇ ਪਾਪਾ।
ਸੁੰਡੀਆਂ ਨਹੀਂ ਖਾ ਰਹੇ।
ਲਓ ਕੁੜੀ ਕੀ ਤੇ
ਭਾਜੀ ਕਹਿੰਦੇ ਕੇਲੇ ਥੋੜੇ ਤੇ ਕੇਲੀਆਂ ਨੀ ਛੋਟੀਆਂ ਛੋਟੀਆਂ, ਤਾਂ ਕਰਕੇ ਮੈਂ ਤਿੰਨ ਫੜ ਲਏ।
ਤੁਹਾਡੇ ਹਿਸਾਬ ਨਾਲ ਕੇਲੀਆਂ ਲੱਗਣੀਆਂ।
ਅਮਨ ਨੇ ਉਹ ਲੈਣੇ ਨੇ, 30 ਰੁਪਏ ਕਿਲੋ ਮਿਲਦੇ ਨੇ।
3 ਕਿਲੋ ਲਿਆਂਦੇ ਨੇ।
ਗਗਨ ਖੁੱਲਣ ਨਹੀਂ
ਖੋਲੋ।
ਤਾਂ ਮੰਮਾ, ਪਾਪਾ ਨੂੰ ਪੂਰਾ ਸਾਹ ਚੜਿਆ ਪਿਆ।
ਚਾਬੀ ਇਹਦੀ ਨਹੀਂ।
ਉਹ ਦੂਜੇ ਦੀ ਹੈ।
ਜਾ ਫਤਿਹ, ਲੈ ਕੇ ਆ ਦੂਸਰੀ।
ਯਾਰ ਦਾਦੂ ਨਹੀਂ ਖੋਲਦੀ ਸੀ।
ਐ ਕਰੋ, ਉਧਰ ਦੀ ਕੋਈ ਆ ਜਾਓ।
ਉਧਰ ਦੀ ਆ ਜਾਓ।
ਆ ਜਾਓ ਭਾਜੀ।
ਚਾਬੀ ਮੈਨੂੰ ਫੜਾਓ।
ਚਲ।
ਲਓ ਜੀ, ਆ ਗਈ ਜਨਤਾ ਚ। ਹਾਏ, ਅਮਨ ਨੇ ਮਿੰਟ ਮਾਰਿਆ, ਭਾਜੀ ਨੂੰ ਪਰਨਾ ਬਣਾ ਕੇ ਲਿਆਂਦਾ ਕਿੱਡਾ।
ਉਹਨਾਂ ਨੂੰ ਤਾਂ ਐਂ ਲੱਗਦਾ ਸੀ ਵੀ ਜ਼ਮੀਨਾਂ ਦੇ।
ਕੁਲਵਿੰਦਰ, ਆ ਖਾਓ।
ਅਮਨ, ਅਮਨ, ਆ ਜਾਓ, ਆ ਫਰੂਟ ਇੱਧਰ।
ਐਂ ਰੱਖਿਆ ਇਹਨੂੰ ਕੋਈ ਲੈ ਲਓ।
ਇੱਟ ਤੇ ਰੱਖੇ, ਇੱਟ ਤੇ।
ਨਹੀਂ, ਅਸੀਂ ਇੱਟ ਤੇ ਰੱਖੇ ਨੇ, ਸਾਹਮਣੇ ਖੜੇ ਆ, ਕੋਈ ਕੀੜਾ ਮਕੌੜਾ ਨਹੀਂ ਹੁੰਦਾ ਹੈਗਾ। ਪਹਿਲਾਂ ਫਰੂਟ ਖਾ ਲਓ।
ਇੱਕ ਉਹ ਪਤਾ ਸਾਨੂੰ ਕਿਆ ਇੱਟ ਕੋਠੇ ਜਾ ਕੇ ਫਿੱਟ।
ਇੱਟ।
ਅਮਨ ਕਾ ਪੈਨਸਿਲ, ਪੈਨਸਿਲ।
ਓਏ ਓਏ,
ਤੇਰੀ ਸ਼ਾਦੀ ਕੈਂਸਲ।
ਸੋਨੂੰ ਉਦੋਂ ਇਹ ਵੀ ਕਹਿ ਕੇ ਲੱਗਦਾ ਸੀ ਵੀ ਬਸ ਸੱਚ ਹੋ ਜਾਣੀ ਹੁਣ ਇਹ ਚੀਜ਼।
ਉਹ ਵੀ ਦੁਨੀਆ ਜਿੱਤ ਲਈ ਆਈ।
ਕਿਆ ਅੱਸਾ, ਕਿਆ ਅੱਸਾ, ਤੇਰਾ ਪ੍ਰਾਹੁਣਾ ਵੱਸਾ।
ਅੱਛਾ ਨਹੀਂ, ਤੇਰਾ ਲਾਇਆ ਕੱਸਾ।
ਤੇਰਾ ਲਾਇਆ ਕੱਸਾ।
ਹਾਏ, ਕਿੰਨੀਆਂ ਚੀਜ਼ਾਂ ਕਹਿੰਦੇ ਹੁੰਦੇ ਹਾਂ ਯਾਰ।
ਮੈਨੂੰ ਫੋਨ ਆਇਆ ਕਸਟਮਰ ਦਾ, ਮੈਨੂੰ ਕਸਟਮਰ ਦਾ ਫੋਨ, ਤੇਰੀ ਛੇਤੀ
ਹਲਦੀ ਕੇ ਹਲਦੀ,
ਬਸ ਹੁਣ ਨਾ ਹੁਣ
ਜਲਦੀ।
ਤੇਰਾ ਵਿਆਹ, ਤੇਰਾ ਵਿਆਹ ਜਲਦੀ।
ਤੇ ਕਸਟਮਰ ਦਾ ਫੋਨ ਅੱਧੀ ਰਾਤ। ਆਹੋ।
ਆ ਮੰਮੀ ਨੇ ਟਾਈਮ ਸਪੈਂਡ ਕਰਨ ਦੀ ਨਾ ਤੈਨੂੰ।
ਉਹ ਕਿੱਥੇ ਫਿਰਨ ਡਿਆ ਈ?
ਫਤਿਹ, ਇੱਧਰ ਆ ਜਾ।
ਚਲੋ ਭੁੱਖ ਨੇ।
ਸ਼ਾਬਾਸ਼।
ਫ੍ਰੀ ਦੇ ਮਿਲੇ ਹੋਣਾ ਤੁਹਾਨੂੰ।
ਫਿਰ 30 ਰੁਪਏ ਕਿਲੋ ਹੀ ਨਾ।
20 ਰੁਪਏ ਮਿਲਣੇ, ਪੈਸੇ ਰੱਖਣੇ।
ਪੱਕੇ ਨੇ, ਪੂਰੇ ਪੱਕੇ ਕੇਲੇ ਨੇ।
ਫੇਰ
ਇਹ 30 ਰੁਪਏ ਕਿਲੋ ਦਰਜਨ ਨੇ ਇਹ।
ਫਤਿਹ ਕਹਿੰਦਾ ਕੀ?
30 ਰੁਪਏ ਕਿਲੋ ਦਰਜਨ ਹੈ, ਤਾਂ ਨਹੀਂ ਮਿੱਠੇ ਹੈਗੇ।
30 ਰੁਪਏ ਕਿਲੋ ਦਰਜਨ।
100 ਰੁਪਏ ਦੇ ਕਿਲੋ ਕਹਿੰਦੇ, ਕਿੰਨੇ ਰੁਪਏ ਦਰਜਨ ਪੈ ਗਈ?
ਪੱਕੇ ਕੇਲੇ ਨੇ।
ਗੱਲ ਤਾਂ ਸੁਣ ਲਓ ਕੀ ਕਹਿ ਰਿਹਾ ਅਵਤਾਰ।
ਭਾਜੀ ਨੇ ਇਹ ਕਿਹਾ ਕਿ 30 ਰੁਪਏ ਕਿਲੋ ਦਰਜਨ। ਭਾਜੀ, ਇਹ ਦੱਸ ਦਿਓ ਕਿ 30 ਰੁਪਏ ਦਰਜਨ ਕਿ 30 ਰੁਪਏ ਕਿਲੋ ਦਰਜਨ ਨੇ?
30 ਰੁਪਏ ਕਿਲੋ ਕੇਲੇ ਮਿਲੇ ਨੇ ਇਹਨਾਂ ਨੂੰ ਤੇ ਉਹ ਲੈ ਕੇ ਆਏ ਨੇ ਇਹ।
ਐਡੇ ਕੌਨਫੀਡੈਂਸ ਨਾਲ ਤੁਸੀਂ ਕਹਿ ਰਹੇ।
ਜਿੱਥੇ ਦਾ 70 ਮੈਨੂੰ ਦਾ ਦਰਜਨ ਨਾਲ ਜੁੜ ਗਿਆ, ਕਿਉਂਕਿ ਕੇਲਿਆਂ ਨੂੰ ਦਰਜਨ ਨਾਲ ਕੈਲਕੂਲੇਟ ਕਰਦੇ ਨੇ ਨਾ, ਇਸ ਕਰਕੇ ਮੈਂ ਉਹਨੂੰ ਐਂ ਕਰਕੇ ਕਹਿਤਾ।
ਤੁਸੀਂ ਪਹਿਲਾਂ ਕੀ ਕਿਹਾ ਸੀ, ਉਹ ਦੱਸੋ। ਵੈਸੇ ਦੀਦੀ, ਸਾਡੇ ਵਾਲੇ ਪਾਸੇ ਦਰਜਨ ਨਾਲ ਮਿਲਦੇ, ਮੈਂ ਤਾਂ ਇੱਧਰ ਆ ਕੇ ਕਿਲੋਆਂ
ਨਹੀਂ ਨਹੀਂ, ਹੁਣ ਸਾਰੇ ਪਾਸੇ
ਨਹੀਂ
'ਚ ਸੁਣਿਆ।
ਕਿਲੋ ਨਾ ਹੋ।
ਨਹੀਂ, ਹੁਣ ਸਾਰੇ ਪਾਸੇ ਕਿਲੋ ਨਾ ਹੋ ਗਏ। ਆ ਜਲੰਧਰ ਤੁਰ ਜਾ ਸਾਰੇ।
ਪਰ ਜਿਹੜਾ ਯਾਰ ਪਹਿਲਾਂ ਆਉਂਦੇ ਹੁੰਦੇ ਸੀ ਨਾ ਕੇਲੇ ਵਧੀਆ, ਹੁਣ ਨਹੀਂ ਉਹ ਜਾਂਦੇ।
ਆਪਣੇ ਭੈਣ ਭਰਾਵਾਂ ਨੇ ਦੱਸ ਦੇਣੇ, ਕਮੈਂਟ ਕਰਕੇ ਦੱਸਿਓ ਕਿ ਬਟਾਲੇ ਸਾਈਡ, ਗੁਰਦਾਸਪੁਰ ਸਾਈਡ, ਅੰਮ੍ਰਿਤਸਰ ਸਾਈਡ ਕਿਲੋਆਂ ਹਿਸਾਬ ਨਾਲ ਮਿਲਦੇ ਕੇਲੇ ਕਿ ਦਰਜਨ ਹਿਸਾਬ ਨਾਲ ਮਿਲਦੇ ਨੇ।
ਵੈਸੇ ਮੈਂ ਦੇਖਿਆ ਸੀ ਦੀਦੀ ਉੱਧਰ, ਉਹ ਤੇ ਕਹਿੰਦੇ ਸੀ ਕਿਲੋਆਂ ਦੇ ਹਿਸਾਬ ਨਾਲ ਹੀ ਦੇਣੇ ਨੇ।
ਬਸ ਫਿਰ ਮੈਂ ਤਾਂ ਕੀ ਗੁਰਦਾਸਪੁਰ ਤੋਂ ਦੂਰ ਹੈ, ਗੁਰਦਾਸਪੁਰ ਚ ਹੀ ਹੁੰਦਾ ਉਹ। ਕੁਲਵਿੰਦਰ, ਲਾਈਟ ਆ ਗਈ
ਅਮਨ ਨੂੰ ਸਾਰੇ ਜਾਣੇ ਸੋਨੂੰ ਕੱਛਾ।
ਨਹੀਂ ਆਈ ਹੈ।
ਹੈ ਕੁਲਵਿੰਦਰ?
ਨਹੀਂ ਆਈ, ਉਹ ਉਹਨਾਂ ਦੀ ਲੈ ਲੈਟ ਕੈਂਸਲ।
ਓਏ ਦਮੂ ਕਿੱਥੇ ਰਹਿ ਗਈ? ਹਾਏ,
ਦਾਂਗੇ ਇੱਕ ਸਲਵਾਰ ਨਾਲ ਕਰ ਦਾਂਗੇ, ਇਦਾਂ ਬਣਾ ਲਾਂਗੇ ਆਪਾਂ।
ਬੀਂਡਿਆਂ ਦੀ ਆਵਾਜ਼ ਆ ਰਹੀ ਸੋਨੂੰ, ਬੀਂਡਿਆਂ ਦੀ ਆਵਾਜ਼ ਨਹੀਂ ਸੋਨੂੰ।
ਆਂਟੀ ਨੇ ਇੱਧਰ ਬੜੇ ਰੱਖੇ ਆਪਣੇ।
ਨੂੰ ਤੂੰ ਕੈਮਰੇ ਛੱਡ, ਤੂੰ ਆਹ ਦੇਖ, ਆਹ ਆਵਾਜ਼ਾਂ ਐਕਸਪੀਰੀਅੰਸ ਕਰੋ ਬੀਂਡਿਆਂ ਦੀਆਂ। ਜ਼ਿੰਦਗੀ ਹੋ ਗਈ, ਜ਼ਿੰਦਗੀ ਹੋ ਗਈ, ਸੁਣੀਆਂ ਨਹੀਂ ਹੈਗੀਆਂ।
ਤੂੰ ਕਰ, ਤੂੰ ਪੁਰਤਗਾਲ ਤੋੜ ਜਾਣਾ ਪਹਿਲਾਂ ਆਪਣੇ ਪੀਂਦੇ।
ਕੁੱਤੀ, ਅਸੀਂ ਨਹੀਂ ਜਾਣਾ, ਇੰਨੇ ਪੁਰਤਗਾਲ ਜਾਣਾ ਆਪਾਂ ਕਾ ਨਹੀਂ ਹੁੰਦੇ।
ਅਸੀਂ ਤਾਂ ਪਹਿਲਾਂ ਤੁਰ ਜਾਣਾ ਇੱਥੋਂ।
ਹਾਂ,
ਆਪਾਂ ਵੀ।
ਜਦੋਂ ਤੱਕ ਮੈਂ ਨਹੀਂ ਜਾਂਦੀ, ਜਾਨ ਤੁਹਾਨੂੰ ਵੀ ਨਹੀਂ ਦਿੰਦੀ, ਇਹ ਤੁਹਾਡਾ ਭੁਲੇਖਾ ਹੀ ਹੈ।
ਹਾਂ, ਸਹੀ ਗੱਲ।
ਇਹ ਤੁਹਾਡੇ ਟੱਬਰ ਨੂੰ ਬਿਮਾਰੀ ਨਾ, ਇੱਕ ਅਸੀਂ ਵਾਸ਼ਰੂਮ ਤੋਂ ਬਾਹਰ ਲੈਟਰਿਨ ਇਕੱਠੇ ਨਹੀਂ ਜਾਂਦੇ, ਬਾਕੀ ਸਾਰੇ ਥਾਂ ਇਕੱਠੇ ਜਾਂਦੇ।
ਹਾਂ, ਨਹੀਂ ਨਹੀਂ, ਮੈਂ ਸੋਚ ਰਿਹਾ ਵੀ ਹੁਣ ਤਿੰਨ ਚਾਰ ਸੀਟਾਂ ਲਵਾਈਏ ਵਾਸ਼ਰੂਮ 'ਚ ਘੱਟੋ ਘੱਟ।
ਉਹ ਕੀ ਕਹਿਣਾ ਸਾਨੂੰ ਨਾ, ਨਹੀਂ, ਸਾਨੂੰ ਕਿ ਇੰਟਰਵਿਊ ਵਾਲੇ ਦਾ ਫੋਨ ਆਇਆ ਤੇ ਕਹਿੰਦੇ ਵੀ ਤੁਹਾਡੀ ਫੈਮਿਲੀ ਕਿੱਦਾਂ ਇਕੱਠੀ ਰਹਿੰਦੀ, ਤੁਸੀਂ ਇੰਟਰਵਿਊ ਕਰੋਗੇ? ਤੇ ਅਸੀਂ ਉਹਨਾਂ ਨੂੰ ਫਿਲਹਾਲ ਹਜੇ ਵੀ ਕੀਤਾ ਹੋਇਆ ਵੀ ਹਜੇ ਕੈਂਸਲ ਕੀਤਾ ਹੋਇਆ ਵੀ ਹਜੇ ਨਹੀਂ ਅਸੀਂ, ਵੀ ਹਜੇ ਅਸੀਂ ਕੈਮਰਾ ਫੇਸ ਨਹੀਂ ਕਰ ਸਕਦੇ, ਅਸੀਂ ਆਪਣੇ ਕੈਮਰਾ ਲੈ ਲਈਏ।
ਕੈਂਸਲ ਕਰਤਾ।
ਤੇ ਉਹ ਕਹਿੰਦੇ ਕਿ ਤੁਹਾਡੀ ਫੈਮਿਲੀ 'ਚ ਕਿੰਨਾ ਕੁ ਪਿਆਰ? ਮੈਂ ਕਿਹਾ ਸਾਡਾ ਵਾਸ਼ਰੂਮ ਇੱਕ ਤੋਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਪਿਆਰ।
ਕਹਿੰਦੇ ਤੁਸੀਂ ਤਾਂ ਫਿਰ ਬੜੇ ਗੰਦੇ, ਮੈਂ ਗੰਦੇ ਕਾਹਦੇ?
ਸਾਡੇ ਕੇ
ਮੈਨੂੰ ਹਾਸਾ ਆ ਗਿਆ ਦੀਦੀ ਦੀ ਗੱਲ ਤੇ।
ਨਹੀਂ ਕਰਨ ਲਾਈ, ਕੋਈ ਗੱਲ ਨਹੀਂ।
ਮੈਂ ਕਿਹਾ ਦੀਦੀ, ਜਿਹੜਾ ਸਾਨੂੰ ਤੁਹਾਡਾ ਕੋਲੇਸਟ੍ਰੋਲ ਵੱਧਦਾ ਵੀ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ, ਤੇ ਕਹਿੰਦੀ ਮੈਂ ਖਾਂਦੀ ਕੀ, ਤੇ ਆਉਂਦਿਆਂ ਸਾਰ ਕਹਿੰਦੀ ਸਵੇਰੇ ਨਾ ਪਕੌੜੇ ਬਣਾਉਣੇ, ਬਹੁਤ ਜੀ ਕਰਦਾ ਪਕੌੜੇ ਖਾਣ ਨੂੰ।
ਹਾਂ, ਵੱਡਾ ਪ੍ਰੂਫ ਸਾਰਿਆਂ ਕੋਲ।
ਸਦੀਆਂ ਹੋ ਗਈਆਂ ਪਕੌੜੇ ਖਾਦੇ ਨਹੀਂ, ਇੱਕ ਦੋ ਖਾ ਲਾਂਗੇ, ਕੀ ਹੋਣ ਲੱਗਾ।
ਤੇ ਜੇ ਕੋਲੇਸਟ੍ਰੋਲ ਵੱਧ ਗਿਆ,
ਇੱਕ ਦੋ
ਨਿਕਲੇ ਤੇਰੇ ਬਾਹਰ ਯਾਦ ਆਉਣਗੇ ਤੇਰੀ ਗੱਲਾਂ ਕਹਿੰਦੀ ਜਾ ਯਾਰ।
ਉਹ ਇੱਕ ਦੋ ਪਕੌੜੇ ਕਦੋਂ ਇੱਕ ਦੋ ਪਲੇਟਾਂ 'ਚ ਬਦਲ ਜਾਣੇ, ਪਤਾ ਨਹੀਂ ਲੱਗਣਾ।
ਕਿਹੜੀਆਂ? ਉਹਦਾ ਉਦੋਂ ਦੇਖੀ, ਜਦੋਂ ਤੁਸੀਂ ਹੋ ਗਿਆ ਨਾ ਸਿਆਣਾ,
ਹਾਂ ਹਾਂ,
ਹਾਂ,
ਫੇਰ ਤੈਨੂੰ ਪਤਾ ਲੱਗੂ ਮੈਂ ਕੀ ਹਰਕਤਾਂ ਕਰਦਾ ਹੈ। ਹੈਂ?
ਹੁਣ ਵੀ ਸਿਆਣਾ ਹੈ।
ਹੁਣ ਵੀ ਸਿਆਣਾ ਤੇ ਮੇਰਾ ਪੁੱਤ ਸ਼ੁਰੂ ਤੋਂ ਹੀ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਹੈਗਾ
ਏਦਾਂ ਹੀ ਜਿੱਦਾਂ ਅੱਜ ਨੀਰੂ ਬਾਜਵਾ ਅਮਨ ਆਪਣੀ ਸਟੋਰੀ ਦੱਸ ਰਹੀ ਸੀ, ਕਹਿੰਦੀ ਮੈਂ ਨਾ ਪੁਰਾਣੇ ਜਿਹੜੇ ਸਾਡੇ ਜਿੰਨੇ ਵੀ ਲੈਟਰ ਵਗੈਰਾ ਮੇਰੇ ਹਸਬੈਂਡ ਦੇ ਅਸੀਂ ਲਿਖਦੇ ਹੁੰਦੇ ਸੀ, ਤੇ ਕਹਿੰਦੀ ਅਸੀਂ ਉਹ ਪੜ੍ਹੇ ਤੇ ਕਹਿੰਦੀ ਸਾਨੂੰ ਹਾਸਾ ਹੀ ਆਈ ਜਾਏ ਵੀ ਆਹ ਅਸੀਂ ਲਿਖੇ ਨੇ, ਆਹ ਗੱਲਾਂ ਅਸੀਂ ਲਿਖਦੇ ਹੁੰਦੇ ਆ।
ਉਹੀ ਤਾਂ ਗੱਲ, ਸਹੀ ਗੱਲ ਹੈ। ਇਹ ਤੇ ਜੋ ਟਾਈਮ ਲੰਘ ਜਾਂਦਾ ਫਿਰ ਪਤਾ ਲੱਗਦਾ ਹੁੰਦਾ ਹਨਾ। ਇਹ ਤੇ ਮੇਰਾ ਪੁੱਤ ਸਿਆਣਾ, ਇੱਕ ਉਹ ਬੇਅਕਲਾ ਕਿੱਥੇ ਫਿਰਦਾ ਏ?
ਸਾਰੀ ਪਾਰਟੀ ਉੱਪਰ ਆ ਗਈ। ਉਹ ਮੈਨੂੰ ਲੱਗਦਾ ਸਾਰਿਆਂ ਤੋਂ ਸਿਆਣਾ ਨਿਕਲੂਗਾ।
ਹੂੰ ਹੂੰ
ਹੈਲੋ ਦਮੂ, ਤੂੰ ਆਈ ਨਹੀਂ ਉੱਪਰ? ਆ ਫਿਰਦਾ।
ਬੱਚਾ ਪਿਆ।
ਨਹੀਂ ਨਹੀਂ, ਆ ਜਾ ਆ ਜਾ, ਛੇਤੀ ਕਰ, ਛੇਤੀ ਆ, ਛੇਤੀ ਉੱਪਰ ਆ।
ਤੇ ਉੱਤੇ ਆ ਕੈਮਰਾ ਲੈ ਕੇ।
ਚੰਗਾ ਫਤਿਹ, ਤੂੰ ਇੱਧਰ ਹੀ ਆ ਪੁੱਤ, ਹੱਥ ਫੜ ਕੇ ਰੱਖੋ ਪਾਪਾ ਦਾ। ਹਾਂਜੀ ਹਾਂ, ਤੂੰ ਸਾਈਡ ਤੇ ਖੜ ਗਿਆ ਕਿ ਤੈਨੂੰ ਅਲਰਜੀ ਕੈਮਰੇ ਤੋਂ? ਅਮਨ
ਤੁਸੀਂ ਤੇ ਪੈਲਸ ਵਾਲਿਆਂ ਨੂੰ ਖੜ ਗਏ। ਅਸੀਂ ਨਸ਼ਾ ਪ੍ਰਮੋਟ ਨਹੀਂ ਕਰਦੇ ਭਾਈ, ਅਸੀਂ ਜਸਟ ਚਿੱਲ ਮਾਰਨ ਦੇ।
ਹਾਂ ਹਾਂ
ਕਿਤੇ ਸਾਡੀ ਵੀਡੀਓ ਤੇ ਕੋਈ ਬੈਨ ਲੱਗ ਜੇ, ਪ੍ਰਧਾਨ ਤੇ ਐ ਵੀ ਹੁੰਦਾ ਜਿਵੇਂ ਭਈਆਂ ਦਾ ਸਰਦਾਰ ਹੁੰਦਾ।
ਬੈਨ ਕਿਵੇਂ ਲੱਗਣਾ? ਚੰਗੇ ਘਰਾਂ ਦੀ ਕੁੜੀਆਂ ਇਹ ਕੰਮ ਨਹੀਂ ਕਰਦੀਆਂ।
ਉਹ ਦੇਖਿਆ
ਹਾਂ,
ਚੰਗੇ ਘਰਾਂ ਦੀ ਕੁੜੀਆਂ ਆਹ ਕੰਮ ਨਹੀਂ ਕਰਦੀਆਂ।
ਰੀਲਾਂ ਕੇ ਕਿੰਨੇ ਯਾਰ, ਹੁਣ ਉਹ ਆ ਗਏ ਨਾ ਭਈਏ ਵਿਚਾਰੇ, ਤੇ ਹੁਣ ਉਹ ਆ ਨੇ, ਮਤਲਬ ਉਹਨਾਂ ਵਿੱਚ ਔੜੀ ਲਾ ਰਹੀ ਹੈ, ਸਭ ਰਾਜ ਖੁਸ਼ ਹੈ, ਹਮ ਫਿਰ ਆ ਗਏ ਐਸੇ ਕਰਕੇ।
ਲੜਾਈ ਕਰਨੀ ਹੈ ਜਾਂ ਉਹ ਲੜਾਈ ਕਰਨੀ ਹੈ? ਇੱਥੇ ਜ਼ੋਰ ਦਾ ਪਤਾ ਲੱਗ ਜਾਣਾ ਕਿਹੜਾ ਜਾਂਦਾ।
ਉਧਰ ਲੜਾਈ ਹੋ ਗਈ।
ਮੈਂ ਫੋਨ ਆ ਰਿਹਾ।
ਕਿਹਦਾ?
ਉਹ ਦੇ ਕਿੱਥੇ ਬਹਿ ਗਈ ਦੀਦੀ, ਤੈਨੂੰ ਜਿਹੜੇ ਹਿਸਾਬ ਨਾਲ ਚੱਕਰ ਆਉਂਦੇ, ਅਸੀਂ ਨਹੀਂ ਚੁੱਕਣ ਜਾਣਾ, ਅਸੀਂ ਦਿਨ ਚੜ੍ਹੇ ਚੁੱਕਾਂਗੇ ਪੈਲੀ ਚੋਂ।
ਕੋਈ ਨਾ, ਮੈਂ ਆਪੇ ਆ ਜਾਊ ਤੁਰ ਕੇ, ਟੈਨਸ਼ਨ ਨਾ ਲਓ।
ਅਮਨ, ਮੈਂ ਸੋਨੂੰ ਜਿੱਥੇ ਬੈਠੀ ਹੈ, ਜੇ ਚੱਕਰ ਆਉਂਦੇ ਸੀ ਸਵੇਰੇ ਚੁੱਕਣਾ ਪੈਲੀ ਚੋਂ, ਅਸੀਂ ਅੱਜ ਨਹੀਂ ਚੁੱਕਣ ਜਾਣਾ, ਨੇਰੇ ਪਏ।
ਤੇਰੀ ਗੰਜੇ ਦੇ ਸਿਰ ਵਰਗੀ ਹੋਈ ਪਈ ਹੈ ਰੜੀ।
ਕੀ?
ਪੈਲੀ ਗੰਜੇ ਦੇ ਸਿਰ ਵਰਗੀ ਕਰ ਰੱਖੀ ਹੈ।
ਅੰਮਾ।
ਕੰਪਿਊਟਰ ਖਰਾਬ ਰਿਹਾ ਫਿਰ।
ਹਾਂ, ਬੜੇ ਸੋਹਣੇ ਆ ਰਹੀ ਹੁਣ।
ਤੁਸੀਂ ਆਹੀ ਕੰਮ ਕਰੀ ਜਾਓ।
ਅਮਨ, ਇੱਕ ਗਾਣਾ ਹੁੰਦਾ ਸੀ, ਟਿਮ ਟਮਾਉਂਦੇ ਤਾਰੇ।
ਸਾਰਾ ਹੁਣ ਵੀ ਹੈਗਾ ਗਾਣਾ, ਉਹ ਹੁਣ ਕਿਹੜਾ ਗਾਣਾ ਚੱਲਦਾ
ਉਧਰ ਕੇਲੇ ਜ਼ਿਆਦਾ ਖਾ ਲਏ ਆ।
ਹੁਣ ਤਾਂ ਬੀਂਡੇ ਟਿਮਟਮਾਉਂਦੇ ਨੇ।
ਆ? ਦੇਖੀ ਮਾਸੀ, ਹਾਂ
ਹਾਂ, ਹੁਣ ਤਾਂ ਬੀਂਡੇ ਟਿਮਟਮਾ ਰਹੇ ਨੇ।
ਨਹੀਂ, ਉਹਨਾਂ ਚਿਰ ਹੀ ਨਾ ਜਿੰਨਾ ਚਿਰ ਜੀਰੀ ਨਹੀਂ ਲੱਗਦੀ।
ਓ ਵਾਓ, ਬਹੁਤ ਸੋਹਣੀ, ਬਹੁਤ ਸੋਹਣੀ।
ਉਹ ਗਾਈਆਂ ਤੁਰ ਗਈਆਂ ਕੰਦਰ।
ਕੇਲੇ ਖਾ ਲਏ ਜ਼ਿਆਦਾ, ਸਾਰੇ ਜਣੇ ਥੱਕ ਕੇ ਬਹਿ ਗਏ, ਸੈਰ ਕਰਨ ਦੀ ਹਿੰਮਤ ਨਹੀਂ ਹੈਗੀ।
ਹਾਂ, ਸਵੇਰੇ ਆਏ ਤੇ ਵਿਚਾਰੀਆਂ, ਸਹੀ ਗੱਲ ਏ।
ਯਾਰ ਉਹ ਗਾਈਆਂ ਵਿਚਾਰੀਆਂ ਰੋਜ਼ ਉੱਥੋਂ ਥੋੜਾ ਜਿਹਾ ਪੀ ਕੇ ਨਾ ਪਾਣੀ, ਤੇ ਸਾਡੇ ਆ ਉਰੇ ਦਰਖਤ ਥੱਲੇ ਛਾਵੇਂ ਖੜ ਜਾਂਦੀਆਂ ਨੇ ਆ ਕੇ।
ਹਾਂ, ਨਾ ਉਹ ਤਾਂ ਕੱਖ ਖਾ ਲੈਂਦੀਆਂ ਨੇ ਉਹ ਵਾਲੇ, ਉਹ ਤਾਂ ਪਾਣੀ ਪੀ ਕੇ ਆ ਕੇ ਦਰਖਤ ਥੱਲੇ ਬਹਿ ਜਾਂਦੀਆਂ ਨੇ।
ਆਵਾਰਾ ਨੇ।
ਆਹ ਛੱਡੀਆਂ ਲੋਕਾਂ ਨੇ ਬਸ।
ਆ ਗਊਸ਼ਾਲਾ ਵਾਲਿਆਂ ਨੇ, ਗਊਸ਼ਾਲਾ ਵਾਲੀਆਂ ਹੋਣੀਆਂ ਨੇ।
ਅਵਾਰਾ ਹੀ ਨੇ ਸਾਨੂੰ, ਹੋਰ ਕੀ ਹੈ। ਫਤਿਹ, ਥੱਲੇ ਬਹਿ ਜਾ।
ਗਊਸ਼ਾਲਾ ਦਾ ਕਾਨੂੰਨ ਹੈ, ਉਰੋਂ ਕੋਈ ਲਾ ਦਿੰਦਾ ਟਰੱਕ ਥੱਲੇ।
ਹਾਂ, ਘਰਾਂ ਛੱਡ ਦਿੰਦੇ ਨੇ, ਕੋਈ ਟਰੱਕ ਲਾ ਜਾਂਦਾ।
ਹਾਏ ਹਾਏ,
ਹਾਏ, ਉਹਦਾ ਕਿੱਡਾ ਪਾਪ ਹੈ ਨਾ, ਏਦਾਂ ਕਰਨਾ ਤੇ ਨਹੀਂ ਚਾਹੀਦਾ।
ਕਿੱਡਾ ਪਾਪ ਹੈ ਨਾ। ਬਸ ਦੁਨੀਆ ਦਾ ਰੱਬ ਛੱਡਿਆ ਪੈਣ।
ਹੋਰ
ਅੱਜ ਕੱਲ ਨਾ ਲੋਕਾਂ ਨੇ ਪਤਾ ਨਹੀਂ ਹੋਰ ਹੀ ਕੰਮਾਂ 'ਚ ਤੁਰ ਪਈ, ਲੋਕਾਂ ਦੇ ਘਰਾਂ 'ਚ ਦਖਲਅੰਦਾਜ਼ੀ ਕਰਨ ਨੂੰ ਤੇ ਘਰ ਨਹੀਂ ਸਾਂਭੇ ਜਾਂਦੇ ਆਪਾਂ ਨੂੰ ਲੋਕਾਂ ਕੋਲੋਂ। ਹੋਰ ਹੀ ਕੰਮ ਲੋਕੀ ਵੀ ਲੱਗ ਪਏ ਕਰਨ, ਪਾਪ ਜਿੰਨਾ ਮਰਜ਼ੀ ਕਰਾ ਲਓ।
ਦਮੂ, ਤੂੰ ਉੱਪਰ ਕਾਹਤੋਂ ਨਹੀਂ ਆ ਰਹੀ? ਥੱਕ ਗਈ ਆ?
ਮੈਂ ਹੁਣ ਕੀ ਦੱਸਾਂ ਕਿਆ।
ਤੈਨੂੰ ਪਤਾ ਤੇਰੇ ਵਾਸਤੇ ਕੇਲੇ ਲੜ ਲੜ ਕੇ ਬਚਾ ਕੇ ਰੱਖੇ ਸੀ।
ਅੰਮਾ, ਸੁਣ ਅੰਮਾ, ਅਮਨ ਅੰਮਾ, ਅਮਨ ਮੰਮਾ, ਮੰਮਾ।
ਮੰਮੀ ਗੱਲ ਸੁਣ ਲੈ।
ਹਾਂਜੀ।
ਜਦੋਂ ਦਮੂ ਦਾ ਬਰਥਡੇ ਸੀ ਨਾ, ਉਦੋਂ ਅਸੀਂ ਖੜੇ ਸੀ, ਉਹਦੀ ਕੁਲਵਿੰਦਰ ਬਾਬੂ ਨੇ ਕਿਹਾ, ਕੁਲਵਿੰਦਰ ਨੂੰ ਪੂਰਾ ਸਾਹ ਚੜਿਆ ਪਿਆ।
ਉਹ ਵੀ ਲੈਂਸ ਤਾਰ ਤੱਕ ਚੜਾ।
ਟੁੱਟਿਆ ਪਿਆ ਉਹਦੇ ਉੱਧਰ।
ਇਹ ਉਹ ਕੀ ਹੋ ਰਿਹਾ?
ਪਾਪਾ ਤਾਂ ਦਿਖ ਨਹੀਂ ਰਹੇ।
ਲੋ ਜੀ, ਅੱਜ ਮੈਂ ਦੋ ਮਜ਼ਦੂਰ ਦਿਹਾੜੀ ਤੇ ਸੱਦ ਲਏ ਕੰਮ ਕਰਨ ਨੂੰ ਤੇ ਦੋਨੇ ਜਣੇ ਪੂਰੀ ਮਿਹਨਤ ਨਾਲ ਕੰਮ ਕਰਨ ਲੱਗੇ ਹੋਏ ਨੇ। ਇੱਕ ਇੱਧਰ ਲੱਗਿਆ ਹੋਇਆ ਚਿੱਟੀ ਟੀ-ਸ਼ਰਟ ਪਾ ਕੇ। ਹਾਂਜੀ ਫਤਿਹ, ਨਹੀਂ ਤੂੰ ਨੰਗਾ ਹੋਇਆ ਪਿਆ ਪੁੱਤ।
ਅਰੇ ਜੱਟ ਵੀ ਗਿਰ ਗਿਆ।
ਨਹੀਂ, ਤੁਹਾਨੂੰ ਫੋਨ ਚ ਲੈਣਾ ਨਹੀਂ ਹੈਗਾ ਕੈਮਰੇ 'ਚ, ਸਟ੍ਰਾਈਕ ਲਿਆ ਕੇ ਛੱਡ ਦਿਓ ਚੈਨਲ ਦੇ ਉੱਪਰ। ਹੈਂ?
ਇਹ ਹੁਣ ਪਹਿਲਾਂ ਨਾ ਜਿਹੜੇ ਆਪਣੇ ਪਹਿਲੇ ਵਲੌਗ ਪਾਏ ਨੇ, ਉਹਨਾਂ 'ਚ ਤਾਂ ਨਹੀਂ ਇਹ ਕੁਛ। ਇਹ ਛੋਟਾ ਸੀ ਉਦੋਂ ਮੈਨੂੰ ਲੱਗਦਾ। ਹੈਂ?
ਯਾਰ ਅਮਨ, ਜਦੋਂ ਤੁਸੀਂ ਪੂਲ ਨਵਾਂ ਲਿਆਂਦਾ ਸੀ ਨਾ, ਜਿੱਦਣ ਪੂਲ ਨਵਾਂ ਲਿਆਂਦਾ ਸੀ, ਤੁਸੀਂ ਸਾਰੇ ਜਣਿਆਂ ਨੇ ਵੀਡੀਓ ਪਾਈ ਅਮਨ, ਤੁਸੀਂ ਸਾਰੇ ਜਣੇ ਪੂਲ 'ਚ ਹੋ, ਉਦੋਂ ਤੇ ਸਟ੍ਰਾਈਕ ਆਈ ਨਹੀਂ ਹੈਗੀ।
ਤੇਰਾ ਭਾਜੀ ਬੈਠਾ ਹੈ।
ਪਤਾ ਨਹੀਂ ਕੀ ਚੱਕਰ ਹੈ।
ਵੇਖਣਾ ਪੈਣਾ, ਸਰਚ ਕਰਨੀ ਪੈਣੀ।
ਹਾਂ।
ਪੜ੍ਹਾਈ ਕਰਨੀ ਪੈਣੀ, ਪੜ੍ਹਾਈ, ਕਿਤਾਬ ਪੜ੍ਹਨੀ ਪੈਣੀ।
ਆਟੇ ਦੀ ਸਮੈਲ ਕਿੰਨੀ ਆ ਰਹੀ ਹੈ ਨਾ।
ਬੰਦ ਸੀ ਨਾ ਉਹ।
ਗਰਮੀ ਕਿਤੇ ਥੋੜੀ ਹੋਈ ਪਈ।
ਨਹਾ ਲੈ, ਸਿਰ ਧੋ ਲੈ ਚੰਗਾ, 10 ਮਿੰਟ ਦੇ ਵਿੱਚ ਮੈਨੂੰ ਨਹਾਤਾ ਧੋਤਾ ਚਾਹੀਦਾ ਚੰਗਾ। ਫੇਰ ਨਾ ਕਹੀਂ।
ਮੈਂ ਪਾਣੀ ਛੱਡ ਕੇ ਆਈ ਆ ਮਸ਼ੀਨ 'ਚ, ਖੜ ਜਾ 2 ਮਿੰਟ। ਕੀ ਹੋ ਗਿਆ? ਇੱਕ ਮਿੰਟ। ਲਓ ਜੀ, ਫਤਿਹ, ਫਤਿਹ, ਆ ਹੁਣ ਜੂੜਾ ਦੇਖ ਲਓ ਫਤਿਹ ਦਾ ਤੇ ਥੋੜੀ ਦੇਰ ਬਾਅਦ ਫਿਰ ਫਤਿਹ ਦਾ ਜੂੜਾ ਦੇਖਿਓ। ਛਾਲਾਂ ਮਾਰ ਮਾਰ ਕੇ ਖਿਲਾਰ ਲੈਣਾ, ਹਨਾ ਫਤਿਹ? ਯਾਰ ਪਰਨੀਤ ਹੈਲਪ ਕਰਵਾਉਣ ਲੱਗਾ ਹੋਇਆ ਮੰਮਾ ਦੀ। ਕਰ ਦੋ, ਕਰ ਦੋ ਸਫਾਈ। ਫਤਿਹ, ਤੁਸੀਂ ਵੀ ਕਰ ਦੋ।
ਮੰਮਾ, ਗਲਾਸ ਪਾਣੀ ਦੇ ਦੇ ਮਾੜਾ। ਸਾਫ਼ ਕਰਨਾ ਮਾੜਾ, ਸ਼ੀਸ਼ਾ ਹੋਇਆ ਹੈ।
ਮੈਂ ਵੀ ਕਰੂੰਗਾ।
ਨਹੀਂ ਨਹੀਂ, ਤੁਸੀਂ ਹੁਣ ਨਹਾਤੇ, ਸਾਈਡ ਤੇ ਹੋ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।